ਪੁਲਿਸ ਨੇ ਦੋ ਵੱਖ-ਵੱਖ ਮਰਡਰ ਦੇ ਕੇਸ ਹੱਲ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇੱਕ ਪੁਰਾਣਾ ਕੇਸ ਹੈ, ਦੀਵਾਲੀ ਦੀ ਰਾਤ ਨੂੰ ਤਾਬੜਤੋੜ ਗੋਲੀ ਚੱਲੀ ਸੀ ਕਟਰਾ ਦੁੱਲੋ ਵਿਖੇ, ਉਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀਗੀ। ਤਾਂ ਉਸ ਵਿੱਚ ਜਿਹੜੇ ਮੁੱਖ ਆਰੋਪੀ ਨੇ ਉਹ ਗ੍ਰਿਫਤਾਰ ਕੀਤੇ ਨੇ। ਤਾਂ ਇੱਕ ਹੋਰ ਬੀਤੀ ਰਾਤ ਜਿਹੜਾ ਸ਼ਹੀਦ ਊਧਮ ਸਿੰਘ ਨਗਰ ਵਿੱਚ ਕਤਲ ਹੋਇਆ ਸੀਗਾ ਨੌਜਵਾਨ ਦਾ, ਉਸ ਮਾਮਲੇ ਵਿੱਚ ਵੀ ਪੁਲਿਸ ਨੇ ਤਿੰਨ ਆਰੋਪੀ ਗ੍ਰਿਫਤਾਰ ਕੀਤੇ ਨੇ। ਮੇਰੇ ਨਾਲ ਡੀਸੀਪੀ ਡਾਕਟਰ ਪ੍ਰਗਿਆ ਜੈਨ ਨੇ ਗੱਲਬਾਤ ਕਰ ਲਈ। ਮੈਮ, ਪੂਰਾ ਮਾਮਲੇ ਹੈ ਕੀ ਦੋਵੇਂ?
ਦੇਖੀਏ, ਦੋ ਕੇਸਿਸ ਸੀ। ਪਹਿਲਾ ਜਿਹੜਾ ਕੇਸ ਹੈ ਉਹ ਜ਼ੋਨ ਵਨ ਦਾ ਏਰੀਆ ਸੀ, ਜਿਹਦੇ 'ਚ ਅ, ਦੀਵਾਲੀ ਦੀ ਰਾਤ ਨੂੰ ਇੱਕ ਮਰਡਰ ਹੋਇਆ ਸੀ, ਫਾਇਰਿੰਗ ਹੋਈ ਸੀ ਤੇ ਵੀਹ ਤੋਂ ਪੱਚੀ ਗੋਲੀਆਂ ਚੱਲੀ ਸੀ। ਉਸ ਤੋਂ ਬਾਅਦ ਜਿਹੜਾ ਹੈ ਇੱਕ ਪਰਸਨ ਦੀ ਅਨਫੋਰਚੂਨੇਟ ਡੈਥ ਹੋਈ ਸੀ। ਇਹ 'ਚ ਕ੍ਰਾਸ ਐਫ ਆਈ ਆਰ register ਹੋਈ ਸੀ ਤੇ ਜਿਹੜੇ ਦੋ ਮੇਨ ਅਕਿਊਜ਼ਡ ਨੇ, ਇੱਕ ਪਰਸਿਸਟੈਂਟ ਫਾਲੋ ਅਪ ਕਰਦੇ ਹੋਏ ਇੱਕ ਸੈਂਸੇਸ਼ਨਲ ਅਨਟ੍ਰੇਸਡ ਕੇਸ ਨੂੰ ਆਪਾਂ ਟਰੇਸ ਕੀਤਾ ਤੇ ਜਿਹੜੇ ਦੋ ਮੇਨ ਅਕਿਊਜ਼ਡ ਨੇ ਉਹਨਾਂ ਨੂੰ ਫੜਿਆ ਗਿਆ ਤੇ ਉਹਨਾਂ ਕੋਲੋਂ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਫੜਿਆ ਗਿਆ।
ਮੈਮ, ਉੱਥੇ ਝਗੜੇ ਦਾ ਕਾਰਨ ਦੱਸਿਆ ਜਾ ਰਿਹਾ ਸੀ ਕੋਈ ਜੂਆ ਵਗੈਰਾ ਹੋ ਰਿਹਾ ਸੀਗਾ, ਹੋਰ ਕੋਈ ਝਗੜੇ ਦਾ ਕਾਰਨ ਸੀ?
ਇਹਨਾਂ ਦੀ ਪੁਰਾਣੀ ਇੱਕ ਰੰਜਿਸ਼ ਚੱਲਦੀ ਸੀ ਜੀ, ਉਹਦੇ ਰਿਗਾਰਡਿੰਗ ਹੀ ਇਹ ਝਗੜਾ ਹੋਇਆ ਸੀ ਤੇ ਕ੍ਰਾਸ ਐਫ ਆਈ ਆਰ ਹੋਈ ਸੀ।
ਜਿਹੜੇ ਅਕਿਊਜ਼ ਗ੍ਰਿਫਤਾਰ ਕੀਤੇ ਨੇ ਉਹਨਾਂ ਤੇ ਕੋਈ ਪਹਿਲੇ ਵੀ ਪਰਚੇ ਦਰਜ ਨੇ?
ਯੈਸ, ਜਿਹੜਾ ਇੱਕ ਅਕਿਊਜ਼ਡ ਹੈ ਉਹ ਤੇ ਸੱਤ ਪਰਚੇ ਨੇ, ਦੂਜੇ ਅਕਿਊਜ਼ਡ ਤੇ ਦੋ ਪਰਚੇ ਰਜਿਸਟਰਡ ਨੇ।
ਕੀ ਨਾਮ ਉਹਨਾਂ ਦੇ?
ਅ, ਜੀ ਅ, ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ।
ਤੇ ਦੂਸਰਾ ਕੇਸ ਕੀ ਹੈਗਾ ਜੀ, ਜਿਹੜਾ ਅ, ਊਧਮ ਸਿੰਘ ਨਗਰ ਦਾ ਕੇਸ ਹੈ?
ਊਧਮ ਸਿੰਘ ਨਗਰ ਦਾ ਜੀ ਇਹ ਕੇਸ ਹੈ। ਕੱਲ ਰਾਤੀ ਅੱਠ ਸਾਢੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਹੈ ਅ, ਸਨੀ, ਉਹਦੀ ਡੈਥ ਹੋ ਗਈ ਹੈ। So immediately all the teams were rushed to the spot ਔਰ ਦੋ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਮੇਨ ਐਕਿਊਜ਼ਡ ਸੀ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਫੜ ਲਿਆ ਗਿਆ। ਮੇਨ ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀ ਕਿ ਇਹਨਾਂ ਦਾ ਆਪਸ 'ਚ ਪਹਿਲੇ ਲੜਾਈ ਝਗੜਾ ਚੱਲਦਾ ਸੀ ਤੇ ਜਿਹੜੀ ਪਹਿਲੀ ਪਾਰਟੀ ਸੀ ਉਹਨੇ ਆਪਣੇ ਘਰੇ ਸੀਸੀਟੀਵੀ ਕੈਮਰਾਜ਼ ਲਗਵਾਏ ਸੀ, ਜਿਹਦੇ ਰਿਗਾਰਡਿੰਗ ਜਿਹੜਾ ਹੈਗਾ ਇੱਕ ਤਣਾਅ ਹੋਇਆ ਔਰ ਉਹ ਐਸਕੇਲੇਟ ਹੋ ਗਿਆ, ਇਹਨਾਂ ਨੇ ਬੰਦਾ ਮਾਰਤਾ।
ਕਿਆ ਨਸ਼ਾ ਵਿਕਦਾ ਸੀ ਉਹ ਇਲਾਕੇ ਵਿੱਚ?
ਦੇਖੀਏ, ਐਜ਼ ਸੱਚ ਪ੍ਰਾਇਮਰੀ ਜਿਹੜੀ ਇਨਫੋਰਮੇਸ਼ਨ ਹੈ ਉਹਦੇ ਇਹਦੇ ਰਿਗਾਰਡਿੰਗ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ, ਬਟ ਯੈਸ, ਜਿਹੜਾ ਐਕਿਊਜ਼ਡ ਹੈ ਉਹ ਤੇ ਪੁਰਾਣੇ ਪਰਚੇ ਹੈਗੇ ਜੀ।
ਮੈਮ, ਜੋ ਅ, ਪਹਿਲੇ ਵਾਰ ਹੁੰਦਾ ਉਹਦੇ ਪਿਤਾ ਤੇ, ਉਸ ਤੋਂ ਬਾਅਦ ਸਨੀ ਤੇ ਵਾਰ ਹੁੰਦਾ। ਸਨੀ ਤੇ ਵਾਰ ਕਿੱਥੇ? ਕਹਿੰਦੇ ਕਹਿੰਦੇ ਸਿਵਲ ਹਸਪਤਾਲ ਦੇ ਅੰਦਰ ਜਾ ਕੇ ਉੱਥੇ ਵਾਰ ਹੋਇਆ।
ਦੇਖੀਏ, ਸਿਵਲ ਹਸਪੀਟਲ ਦੇ ਪਾਸ ਜਿਹੜਾ ਹੋਇਆ, ਪਹਿਲਾ ਜਿਹੜਾ ਵਾਰ ਹੋਇਆ, ਉਸ ਤੋਂ ਬਾਅਦ ਅ, ਜੋ ਵਿਕਟਮ ਸੀ ਉਹ ਸਿਵਲ ਹਸਪੀਟਲ ਪਹੁੰਚਾ ਟੂ ਅਵੇਲ ਮੈਡੀਕਲ ਏਡ ਤੇ ਉਹਦਾ ਮੁੰਡਾ ਵੀ ਪਿੱਛੇ ਆ ਗਿਆ ਐਂਡ then ਉਹਦੇ ਉੱਤੇ ਅਟੈਕ ਹੋਇਆ।
ਜੀ।
ਅਨਫੋਰਚੂਨੇਟਲੀ ਜਿਹੜਾ ਉੱਤੇ ਅਟੈਕ ਹੋਇਆ ਉਹ ਇੱਕ ਫੇਟਲ ਅਟੈਕ ਥਾ। So we took immediate strict action and then we rounded up the people
Ma'am, police ਦਾ ਖੌਫ ਕਿਤੇ ਨਾ ਕਿਤੇ ਘੱਟ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਕ੍ਰਾਈਮ ਜਿਹੜਾ ਗ੍ਰਾਫ ਉਹ ਵੱਧ ਰਿਹਾ ਹੈ।
ਦੇਖੀਏ ਜੀ, ਕ੍ਰਾਈਮ ਜਿਹੜੀ ਹੁੰਦੀ ਹੈ ਉਹ ਕ੍ਰਾਈਮ ਆਫ ਪੈਸ਼ਨ ਹੁੰਦੀ ਹੈ between two parties, but then you will also have to commend us for the fact that we not we don't you know ensure and we ensure ਕਿ ਜੇ ਕੋਈ ਵੀ ਕ੍ਰਾਈਮ ਅਗਰ ਹੋ ਰਹੀ ਹੈ ਤਾਂ ਉਹਨੂੰ ਆਪਾਂ ਘੱਟ ਤੋਂ ਘੱਟ ਸਮੇਂ 'ਚ ਆਪਾਂ ਟਰੇਸ ਕਰੀਏ and in less than two hours ਨਾ ਹੀ ਇਹ ਬੰਦੇ ਆਈਡੈਂਟੀਫਾਈ ਹੋਏ ਬ- ਬਲਕਿ ਇਹ ਫੜੇ ਵੀ ਗਏ। ਜਿਹੜਾ ਦੂਜਾ ਕੇਸ ਹੈ, ਤੁਸੀਂ ਦੇਖ ਸਕਦੇ ਹੋ ਸਾਡੇ ਜਿੰਨੇ ਵੀ ਪੁਰਾਣੇ ਸੈਂਸੇਸ਼ਨਲ ਕੇਸਿਸ ਨੇ ਉਹਨਾਂ ਨੂੰ ਵੀ ਆਪਾਂ ਛੱਡਦੇ ਨਹੀਂ ਹੈ ਤੇ ਇੱਕ ਪਰਸਿਸਟੈਂਟ ਫਾਲੋ ਅਪ ਕਰਦੇ ਹੋਏ ਆਪਾਂ ਸਸਟੇਨਡ ਐਫਰਟ ਕੇ ਸਾਥ ਇਹਨਾਂ ਨੂੰ ਅਰੈਸਟ ਕਰਦੇ ਹਾਂ।
ਬਿਲਕੁਲ ਜੀ, ਡੀਸੀਪੀ ਮੈਮ ਪ੍ਰਗਿਆ ਜੈਨ ਜਿਨ੍ਹਾਂ ਨੇ ਦੱਸਿਆ ਵੀ ਦੋ ਮਰਡਰ ਦੇ ਕੇਸ ਜਿਹੜੇ ਨੇ ਕਿ ਉਹ ਟਰੇਸ ਕੀਤੇ ਗਏ ਨੇ। ਤਾਂ ਤੁਹਾਨੂੰ ਆਰੋਪੀਆਂ ਦੀਆਂ ਜਿਹੜੇ ਕਿ ਤਸਵੀਰਾਂ ਵੀ ਦਿਖਾ ਦਿੰਦੇ ਆ।
ਜਿਹੜੇ ਕਿ ਇੱਕ ਮਾਮਲਾ ਕੁਝ ਤਿੰਨ ਚਾਰ ਮਹੀਨੇ ਪੁਰਾਣਾ ਹੈ, ਜਦੋਂ ਕਿ ਦੀਵਾਲੀ ਦੀ ਰਾਤ ਕਟਰਾ ਦੁੱਲੋ ਵਿਖੇ ਤਾਬੜਤੋੜ ਗੋਲੀਆਂ ਚੱਲੀਆਂ ਸੀਗੀਆਂ, ਤਾਂ ਉਸ ਮਾਮਲੇ ਵਿੱਚ ਦੋ ਮੁੱਖ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਔਰ ਇੱਕ ਹੋਰ ਮਾਮਲਾ ਹੈ ਜਿਹੜਾ ਕਿ ਬੀਤੀ ਰਾਤ ਊਧਮ ਸਿੰਘ ਨਗਰ, ਸ਼ਹੀਦ ਊਧਮ ਸਿੰਘ ਨਗਰ ਦਾ ਮਾਮਲਾ ਹੈ, ਜਿ- ਜਿਸ ਵਿੱਚ ਇੱਕ ਨੌਜਵਾਨ ਦਾ ਜਿਹੜਾ ਕਿ ਉਹ ਤੇਜ਼ਧਾਰ ਹਥਿਆਰ ਨਾਲ ਕਤਲ ਕੀਤਾ ਗਿਆ ਹੈ ਤੇ ਉਸ ਮਾਮਲੇ ਵਿੱਚ ਪੁਲਿਸ ਨੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਸੰਨੀ ਨਾਂ ਦੇ ਨੌਜਵਾਨ ਤੇ ਹਮਲਾ ਹੋਇਆ ਸੀਗਾ ਤੇਜ਼ਧਾਰ ਹਥਿਆਰ ਨਾਲ ਤੇ ਇਸ ਮਾਮਲੇ ਵਿੱਚ ਪੁਲਿਸ ਨੇ ਤਿੰਨ ਆਰੋਪੀਆਂ ਨੂੰ, ਜਿ- ਜਿਸ ਵਿੱਚ ਇੱਕ ਔਰਤ ਵੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।